ਆਜੋ ਡੈਡੀ, ਹੱਥ ਸੇਕ ਲਓ ਘੜੀ, ਠੰਡ ਹੀ ਬੜੀ ਆ।
ਓਏ
ਤੇ
ਠੰਡ ਨੇ ਤੇ ਪੁੱਤ ਅੱਤ ਕਰ ਛੱਡੀ ਏ।
ਕਿੱਥੇ ਗਏ ਹੋ ਤੁਸੀਂ?
ਮੈਂ ਪੁੱਤ ਥੋੜਾ ਜਿਹਾ ਅੱਡੇ ਤੇ ਗਿਆ ਹਾਂ।
ਹਾਂ।
ਤੇ ਮੈਂ ਆਇਆ ਹਾਂ ਤੇਰੇ ਵੱਲ।
ਦੱਸੋ।
ਤੇ ਪੁੱਤ ਜਿਹੜਾ ਤੁਸੀਂ ਕੰਮ ਕਰਨ ਦੇ ਉਹ ਕੰਮ ਨਾ ਕਰੋ।
ਕਿਹੜਾ ਡੈਡੀ ਕੰਮ?
ਓਏ ਅੱਡ ਉੱਡ ਹੋਣ ਵਾਲਾ।
ਗੋ ਗੱਲ ਹੋਈ ਆ ਫਿਰ?
ਗੱਲ ਕਾਹਦੀ ਹੋਣੀ ਆ, ਮੈਂ ਤੇਰੀ ਮਾਂ ਨਾਲ ਕੀਤੀ ਸੀ ਗੱਲ।
ਅੱਛਾ।
ਤੇ ਉਹ ਕਹਿੰਦੀ ਸੀ ਵੀ ਉਹਨਾਂ ਨੂੰ ਮੈਂ ਕੀ ਆਖਾਂ, ਤੇ ਨਵਾਂ ਨਵਾਂ ਉਹਨਾਂ ਦਾ ਵਿਆਹ ਹੋਇਆ ਤੇ ਉਹਨੂੰ ਕੀ ਕਹਿਣਗੇ ਉਹ।
ਡੈਡੀ ਫਿਰ ਇਦਾਂ ਵਾ ਵੀ ਜੇ ਕੱਲ ਨੂੰ ਲਵਲੀ ਹੁਣਾਂ ਦੇ ਮਨ 'ਚ ਇਹ ਗੱਲ ਆਈ ਵੀ ਇਹ ਖਰੇ ਕੁੜੀ ਦੇ ਵੀ ਸਾਂਝੇ ਖਾਤਿਓਂ ਪੈਸੇ ਲਈ ਜਾਣ ਡੇ, ਆਪਣੇ ਵੀ ਖਰਚੇ ਕਰੀ ਜਾਣ ਡੇ ਆ, ਮੈਂ ਤਾਂ ਕਰਕੇ ਕਹਿਣ ਡਿਆ ਹਾਂ, ਤਾਂ ਕਰਕੇ ਅਸੀਂ ਡਰਨ ਡੇ ਹਾਂ।
ਮੇਰੀ ਗੱਲ ਸੁਣ ਪੁੱਤ, ਅੱਜ ਤੱਕ ਤੈਨੂੰ ਕਿਸੇ ਨੇ ਕਿਹਾ ਵਾ? ਸਾਰਾ ਹਿਸਾਬ ਕਿਤਾਬ ਤੇਰੇ ਕੋਲ ਆ।
ਪਰ ਡੈਡੀ ਅੱਗੇ ਗੱਲ ਹੋਰ ਹੀ ਨਾ, ਅੱਗੇ ਲਵਲੀ ਨਹੀਂ ਅੱਗੇ ਬੋਲਦਾ ਹੁੰਦਾ, ਹੁਣ ਮੈਂ ਉਹਨੂੰ ਕੋਈ ਇੱਕ ਗੱਲ ਕਹਿਦਾ ਉਹ ਝੱਟ ਜਵਾਬ ਦੇ ਦਿੰਦਾ ਵਾ, ਤੇ ਤਾਂ ਕਰਕੇ ਮੇਰਾ ਮਨ ਡਰਦਾ ਜੀ।
ਤੇ ਉਹ ਮੈਂ ਤੇਰੀ ਮਾਂ ਨੂੰ ਕਿਹਾ ਸੀ ਤੇ ਉਹ ਕਹਿੰਦੀ ਵੀ 6 ਕਿੱਲੇ ਪੈਲੀ ਆ।
ਆਹੋ।
ਤੇ ਤਿੰਨ ਤਿੰਨ ਇਹਨਾਂ ਨੂੰ ਦੇਤੀ ਤੇ ਅਸੀਂ ਕਿੱਥੇ ਜਾਣਾ ਤੇ ਸਾਡਾ ਕੌਣ ਵਾਲੀ ਵਾਰਸ ਆ?
ਨਹੀਂ ਤੁਹਾਡਾ ਖਰਚਾ ਤਾਂ ਤੁਹਾਨੂੰ ਵੀ ਦੇਵਾਂਗੇ ਹਿੱਸਾ ਵਿੱਚੋਂ, ਫਿਰ ਕਰਨਾ ਹੀ ਪੈਣਾ ਕੁਛ ਨਾ ਕੁਛ ਖਰਚਾ, ਫਿਰ ਤੁਸੀਂ ਵੀ ਓਨਾ ਹੀ ਲੈਣਾ।
ਤੇ ਮੈਂ ਕਹਿਣ ਡਿਆ ਸੀ ਵੀ ਕੰਮ ਬੜਾ ਵਧੀਆ ਚੱਲਣ ਡਿਆ ਤੇ ਤੁਸੀਂ ਚੱਲਣ ਦਿੰਦੇ।
ਤੁਸੀਂ ਫਿਰ ਇੱਕ ਕੰਮ ਕਰੋ, ਤੁਸੀਂ ਲਵਲੀ ਨੂੰ ਕਹੋ, ਉਹਨੂੰ ਕਹੋ ਵੀ ਕਿਤੇ ਕੰਮ ਕੁੰਮ ਲੱਭ ਥੋੜਾ ਬਹੁਤਾ, ਚੱਲ ਡਿਗਰੀ ਕੀਤੀ ਆ ਉਹਨੇ ਵੀ।
ਉਹ ਮਾਂ ਤੇਰੀ ਤੇ ਉਹਦੇ ਸਿਰ ਦੁਆਲੇ ਹੋਈ ਹੈ ਸਵੇਰੇ।
ਹਾਂ।
ਤੇ ਅਜੇ ਤੱਕ ਮੈਨੂੰ ਤਾਂ ਨਹੀਂ ਉਹ ਮਿਲੀ ਤੇ ਨਾ ਮੈਂ ਪੁੱਛਿਆ ਹੀ ਆ ਵੀ ਉਹਨੂੰ ਕੀ ਗੱਲਬਾਤ ਹੋਈ ਉਹਦੇ ਨਾਲ।
ਪਤਾ ਕੀ ਆ, ਹੁਣ ਵੇਖੋ ਮੈਂ ਵੀ ਥੋੜਾ ਬਹੁਤਾ ਆਪਣਾ ਖਰਚਾ ਕੱਢੀ ਜਾਂਦਾ ਵਾਂ, ਹਨਾ, ਤੇ ਇਹ ਆ ਵੀ ਚੱਲ ਸਾਨੂੰ ਫੀਸਾਂ ਫੂਸਾਂ ਤੇ ਦੁਖਣੀਆਂ ਨਹੀਂ।
ਆਹੋ ਇਹ ਤਾਂ ਹੈ ਹੀ ਆ। ਇਹ ਤਾਂ ਹੈ।
ਤੇ ਜੇ ਮੰਨ ਲਓ ਹੁਣ ਸਾਲ ਦਾ ਕੀ ਪੈਲੀ ਕੀ ਦਿੰਦੀ 3 ਕਿੱਲੇ, 3 ਲੱਖ ਰੁਪਇਆ ਦੇ ਦੂਗੀ, ਉਹਦੇ ਵਿੱਚੋਂ ਮੰਨ ਲਓ 50-60 ਹਜ਼ਾਰ ਰੁਪਇਆ ਉੱਤੇ ਲੱਗ ਜੇ ਤੇ 2.5 ਲੱਖ ਰੁਪਇਆ ਸਾਲ ਕਿੱਦਾਂ ਕੱਢਿਆ ਕਰੂਗਾ?
ਇਹ ਤਾਂ ਹੈ ਹੀ।
ਦੋਵੇਂ ਜੀ ਆ, ਨਵਾਂ ਵਿਆਹ ਹੋਇਆ ਵਾ, ਗਾਂ ਇਹਨਾਂ ਕੁਛ ਨਹੀਂ ਕਰਨਾ।
ਓਏ ਓਏ ਉਹ ਤਾਂ ਤੇਰੀ ਗੱਲ ਪੁੱਤ ਠੀਕ ਵਾ, ਪਰ ਹੁਣ ਤੇਰੀ ਮਾਂ ਨੇ ਬਥੇਰਾ ਮੱਥਾ ਮੁੱਥਾ ਮਾਰਿਆ ਹੋਣਾ, ਉਹਨੂੰ ਵੀ ਪੁੱਛਣਾ ਵੀ ਕੀ ਗੱਲ ਕੀਤੀ ਉਹਦੇ ਨਾਲ।
ਓਏ ਆਹੋ, ਮੈਂ ਤੇ ਇਹੋ ਗੱਲ ਕਹਿਣ ਡਿਆ ਵਾਂ, ਮੈਂ ਤਾਂ ਕਰਕੇ ਕਹਿਣਾ ਹਾਂ ਵੀ ਚੱਲ ਥੋੜਾ ਬਹੁਤਾ ਕੋਈ ਕੰਮ ਲੱਭ ਲੈਂਦਾ ਨਾ ਉਹ ਵੀ ਆਪਣਾ, ਤੇ ਉਹ ਗੱਲ ਯਾਰਾ ਹੋਰ ਵਾਧੇ ਪੈ ਜਾਂਦੀ।
ਪੁੱਤ ਜੇ ਉਹਦਾ ਇੰਨਾ ਦਿਮਾਗ ਹੁੰਦਾ ਤੇ ਕਿੰਨਾ ਹੀ ਚਿਰ ਤਾਂ ਉਹ ਵਿਹਲਾ ਫਿਰਨ ਡਿਆ ਤੇ ਉਹ ਕਾਰੋਬਾਰ ਤੇ ਨਾ ਲੱਗਾ ਹੁੰਦਾ।
ਸਭ ਤੋਂ ਵੱਡੀ ਗਲਤੀ ਤੇ ਇਹਨੇ ਇਹ ਕੀਤੀ ਵੀ ਜਿਹੜਾ ਵਿਹਲਾ ਸੀਗਾ ਤੇ ਵਿਆਹ ਕਰਾ ਲਿਆ, ਵਿਆਹ ਨਹੀਂ ਅਜੇ ਕਰਾਉਣਾ ਚਾਹੀਦਾ। ਪਰ ਹੁਣ ਕਵੇ ਕੌਣ, ਸਾਰੇ ਤੇ ਸਿਆਣੇ ਹੋ ਗਏ।
ਓਏ ਆਹੋ ਇਹ ਤੇ ਗੱਲ ਪੁੱਤ ਤੇਰੀ ਠੀਕ ਵਾ।
ਬਾਕੀ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਜੇ ਨਾ ਤੇ ਅਸੀਂ ਅਜੇ ਹਿਸਾਬ ਨਹੀਂ ਕਰਦੇ, ਮੈਂ ਲਿਖਿਆ ਵਾ ਸਾਰਾ, ਤੁਸੀਂ ਇੱਕ ਵਾਰੀ ਨਿਗਾਹ ਮਾਰ ਲਿਓ, ਠੀਕ ਆ? ਤੁਹਾਨੂੰ ਵੀ ਪਤਾ ਹੋਊਗਾ ਵੀ ਸਾਂਝੇ ਖਾਤੇ ਕਿੰਨੇ ਕੁ ਪੈਸੇ ਪਏ ਆ, ਹਨਾ?
ਆ ਚਲੋ ਕੋਈ ਨੀ, ਮੈਂ ਚੱਲ ਏਦਾਂ ਕਰ ਲੈਨੇ ਆ।
ਮੈਂ ਸਾਰੇ ਲਿਖੇ ਆ, ਤੁਹਾਨੂੰ ਮੈਂ ਵਿਖਾ ਦੂੰਗਾ ਅੱਜ ਸ਼ਾਮੀ।
ਚੱਲ ਉਹਨੂੰ ਵੀ ਬਿਠਾ ਕੇ ਕਰ ਲੈਨੇ ਆ ਗੱਲ ਵੀ ਆਹ ਸਾਂਝਾ ਖਾਤਾ ਹੀ ਉਹ ਇੰਨੇ ਪੈਸੇ ਕੋਲ
ਆਹੋ ਆਹ ਵੀ ਇੰਨੇ ਕੁ ਪੈਸੇ ਹੋ ਤੇ ਇਹ ਅੱਧ ਅੱਧ ਤਿੰਨਾਂ ਹਿੱਸਿਆਂ 'ਚ ਜੋ ਵੀ ਵੰਡਣਾ ਵਾ ਉਹ ਤੁਸੀਂ ਵੰਡ ਲਓ, ਵੀ ਤੂੰ ਭਾ ਤੇਰਾ ਇੰਨਾ ਕੁ ਖਰਚਾ ਹੀ, ਤੂੰ ਭਾਵੇਂ ਅੱਜ ਖਰਚ ਲੈ ਸਾਰੇ ਤੇ ਭਾਵੇਂ 6 ਮਹੀਨੇ ਨੂੰ ਖਰਚ ਲੈ, ਭਾਵੇਂ ਸਾਂਭ ਕੇ ਰੱਖ ਲੈ।
ਉਹ ਵੰਡ ਲਓ ਤੇ ਇਹ ਨਾ ਮੁੜ ਕੇ ਖਰਚ ਕੇ ਫੇਰ ਤੁਰਿਆ ਫਿਰੇ ਸਾਡੇ ਵੱਲ।
ਹਾਂ ਨਹੀਂ ਨਹੀਂ, ਇਹ ਨਹੀਂ ਕੰਮ ਹੋਣਾ ਫਿਰ, ਇਹ ਨਹੀਂ ਕੰਮ ਹੋਣਾ, ਕਿਉਂ ਉਹਨਾਂ ਕੀ ਮਿਲਣਾ, ਸਾਰਿਆਂ ਦੇ ਘਰਾਂ ਦੇ ਖਰਚੇ ਆਪਣੇ ਆਪਣੇ, ਹਨਾ?
ਠੀਕ ਹੈ ਕਿ ਨਹੀਂ? ਆਪੋ ਆਪਣਾ ਹੋ ਜਾਣਾ ਵਾ।
ਇਹਨੂੰ ਤਾਂ ਮੈਂ ਉਦੋਂ ਕਹਿਣਾ ਹਾਂ, ਅੱਜ ਦਾ ਕਹਿਣ ਡਏ ਆ ਕਿ ਤੂੰ ਕੰਮ ਨੂੰ ਹੱਥ ਮਾਰਿਆ ਕਰ ਮਾਸਾ, ਤੂੰ ਥੋੜਾ ਸਮਝ ਰੱਖ।
ਹੁਣ ਵੇਖ ਪੁੱਤ, ਜੇ ਪੈਲੀ ਤੁਹਾਨੂੰ ਅਸੀਂ ਵੰਡ ਕੇ ਦੇ ਦਈਏ ਤਿੰਨ ਤਿੰਨ ਕਿੱਲੇ ਤੇ ਫਿਰ ਅਸੀਂ ਤੁਹਾਡੇ ਗਾੜੀ ਹੱਥ ਡਾਇਆ ਕਰਾਂਗੇ ਵੀ ਸਾਨੂੰ ਵੀ ਦਿਓ ਖਰਚਾ।
ਇਹ ਆਹੋ ਫੇਰ ਕੰਮ ਔਖਾ ਹੋ ਜਾਣਾ ਵਾ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਨਹੀਂ ਅਸੀਂ ਕੋਈ ਗੱਲ ਕਰਦੇ, ਮੈਂ ਜੋਤ ਨੂੰ ਵੀ ਸਮਝਾ ਦੂੰਗਾ।
ਮਾਂ ਤਾਂ ਮੈਂ ਘਰ ਬਾਹਰ ਬਣਾ ਕੇ ਬੈਠਾ ਹਾਂ, ਮੈਨੂੰ ਕੀ ਪਤਾ ਵੀ ਇਹ ਖਲਾਰਾ ਇੰਨਾ ਪੈ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਜੋਤ ਨਾਲ ਮੈਂ ਕਰਦਾ ਗੱਲ, ਤੁਸੀਂ ਮੰਮੀ ਨਾਲ ਇੱਕ ਵਾਰੀ ਗੱਲ ਕਰ ਲਓ ਫਿਰ।
ਚੱਲ ਮੈਂ ਕਰਦਾ ਗੱਲ ਉਹਦੇ ਨਾਲ, ਕੀ ਕਹਿੰਦੇ।
ਹੈਂ, ਉਹਨੂੰ ਮਾੜਾ ਜਿਹਾ ਕਹਿ ਦਿਓ ਵੀ ਕਹੋ ਤੈਨੂੰ ਸਾਂਝਾ ਖਾਤਾ ਵਿਖਾਉਣਾ ਵਾ ਵੀ ਇੰਨੇ ਕੁ ਪੈਸੇ ਆ ਤੇ ਓਨਾ ਕੁ ਆਪਣਾ ਖਰਚਾ ਰੱਖ ਫਿਰ।
ਉਹ ਯਾਰ ਉਹਨੂੰ ਬਿਠਾਲ ਕੇ ਗੱਲ ਕਰ ਲੈਨੇ ਆ।
ਆਹੋ।
ਠੀਕ ਹੈ ਕਿ ਨਹੀਂ?
ਕਰ ਲਓ ਗੱਲ, ਤੁਸੀਂ ਕਰ ਲਓ, ਕੋਈ ਨਹੀਂ, ਮੈਨੂੰ ਦੱਸਿਓ ਫਿਰ।
ਆਹ ਚੰਗਾ।
ਹੈਂ, ਡੈਡੀ ਦੀ ਵੀ ਗੱਲ ਸਹੀ ਆ ਕਿ ਜੇ ਹੁਣ ਅਸੀਂ ਆਪਣਾ ਹਿਸਾਬ ਅੱਡ ਕਰ ਲਈਏ ਤੇ ਲੋਕਾਂ ਸਾਨੂੰ ਵੀ ਗੱਲਾਂ ਕਰਨੀਆਂ ਵਾ ਵੀ ਕੱਲ੍ਹ ਅਜੇ ਭਰਾ ਦਾ ਵਿਆਹ ਹੋਇਆ ਵਾ ਤੇ ਇਹਨਾਂ ਨੂੰ ਕਾਹਦੀ ਫਿਕਰ ਪੈ ਗਈ ਆ। ਕੋਈ ਨਹੀਂ, ਰੁਕ ਜਾਂਦੇ ਫਿਰ ਥੋੜਾ ਚਿਰ, ਕੀ ਕਰਨਾ ਹੁਣ।
ਇੱਦਾਂ ਕਰਦੀ ਆ, ਡੈਡੀ ਜੀ ਨੂੰ ਨਾ ਪਿੰਡ ਫੋਨ ਲਾਉਂਦੀ ਆ, ਉਹਨਾਂ ਨੂੰ ਸਾਰੀ ਗੱਲ ਦੱਸਦੀ ਆ, ਕਰ ਹੀ ਲੈਂਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ। ਵਧੀਆ ਵਧੀਆ, ਤੁਸੀਂ ਦੱਸੋ ਆਪਣਾ। ਅੱਛਾ ਅੱਛਾ, ਹਾਂਜੀ ਹਾਂਜੀ, ਆਪਾਂ ਵੀ ਵਧੀਆ। ਕੁਛ ਵੀ ਨਹੀਂ ਕਰਨਾ ਕੀ ਹੈ ਠੰਡ ਦੇ ਵਿੱਚ। ਹਾਂਜੀ ਹਾਂਜੀ ਹਾਂਜੀ, ਇਹ ਵੀ ਠੀਕ ਨੇ, ਗਏ ਸੀ ਡਿਊਟੀ ਤੇ। ਹਾਂਜੀ। ਹੋਰ ਤੁਸੀਂ ਦੱਸੋ ਕਿੱਦਾਂ, ਮੰਮੀ ਹੁਣ ਠੀਕ ਠਾਕ ਨੇ ਘਰੇ? ਅੱਛਾ, ਬਾਹਰ ਆਏ ਕਿਤੇ? ਠੀਕ ਆ ਠੀਕ ਆ। ਨਹੀਂ, ਕੰਮ ਤੇ ਹੈਗਾ ਸੀ ਮਾੜਾ ਜਿਹਾ। ਡੈਡੀ ਜੀ, ਗੱਲ ਪਤਾ ਇਹ ਹੀ ਵੀ ਜਿੱਥੇ ਇਹ ਜਾਂਦੇ ਸੀ ਨਾ ਪਹਿਲਾਂ ਕੰਮ ਤੇ, ਉੱਥੇ ਨਾ ਸੈਲਰੀ ਬਹੁਤ ਹੀ ਘੱਟ ਵਾ। ਮਹੀਨੇ ਦਾ ਮਸਾਂ 6-7 ਹਜ਼ਾਰ ਮਸਾਂ ਦਿੰਦੇ ਆ ਉਹ। ਓਨੇ ਕੁ ਨਾਲ ਤੁਹਾਨੂੰ ਪਤਾ ਆ ਵੀ ਕਿੱਥੋਂ ਗੁਜ਼ਾਰਾ ਹੁੰਦਾ ਆ। ਹਾਂਜੀ, ਤੇ ਖਰਚੇ ਕਈ ਨੇ ਘਰਾਂ ਦੇ। ਇਹ ਵੀ ਕੱਪੜੇ ਹੀ ਦੋ ਲੈਣ ਚੱਲ ਜਾਓ, ਝੱਟ ਝੱਟ 10,000 ਰੁਪਈਆ ਬਣਾ ਲੈਂਦੇ ਆ, ਤੇ 7,000 ਨਾਲ ਦੱਸੋ ਕੀ ਬਣਦਾ ਵਾ। ਤੇ ਮੈਂ ਤੁਹਾਨੂੰ ਇਹ ਕਹਿਣਾ ਸੀ ਵੀ ਤੁਸੀਂ ਕਿਤੇ ਵੇਖਿਓ ਹਾਂ ਇੱਥੇ ਆਪਣੇ ਲਾਗੇ ਬੰਨੇ ਜੇ ਕਿਤੇ ਮਿਲੂਗਾ ਕੋਈ ਕੰਮ ਤੇ। ਹਾਂਜੀ, ਕੋਈ ਨਹੀਂ, ਪਰ ਪਤਾ ਕਰਿਓ ਹਾਂ, ਜੇ ਤੁਹਾਨੂੰ ਵਧੀਆ ਲੱਗੂਗਾ ਤਾਂ ਫਿਰ ਕੋਈ ਨਹੀਂ, ਮੈਂ ਇਹਨਾਂ ਨੂੰ ਘਲਾਉਂਗੀ ਤੇ ਫਿਰ ਕੋਈ ਨਹੀਂ, ਵੇਖ ਲੈਣਗੇ ਆ ਕੇ। ਹਾਂਜੀ, ਨਹੀਂ ਕੰਮ ਤੇ ਚਲੋ ਇੱਥੇ ਵੀ ਠੀਕ ਆ, ਪਰ ਇਹ ਆ ਕਿ ਸੈਲਰੀ ਬਹੁਤ ਹੀ ਘੱਟ ਆ। ਡੈਡੀ ਜੀ, ਪਹਿਲਾਂ ਤਨਖਾਹ ਠੀਕ ਸੀ, ਪਰ ਹੁਣ ਬਹੁਤ ਹੀ ਜ਼ਿਆਦਾ ਘਟਾ ਦਿੱਤੀ ਆ। ਹਾਂਜੀ, ਨਹੀਂ ਪਹਿਲਾਂ ਚਲੋ ਫੇਰ ਵੀ ਠੀਕ ਸੀ, 10-15 ਦੇ ਲਾਗੇ ਹੈ ਸੀ। ਹਾਂਜੀ ਹਾਂਜੀ, ਆ ਚਲੋ ਕੋਈ ਨਹੀਂ, ਦੱਸਿਓ। ਅੱਛਾ, ਲਾਗੇ ਹੀ ਤੁਹਾਡੇ?
ਚਲੋ ਕੋਈ ਨਹੀਂ, ਪਤਾ ਕਰਕੇ ਦੱਸ ਦਿਓ ਫਿਰ। ਕੋਈ ਨਹੀਂ, ਆਪਾਂ ਆਵਾਂਗੇ ਕਿਸੇ ਦਿਨ ਤੇ ਫਿਰ ਕਰ ਲਾਂਗੇ ਗੱਲਬਾਤ। ਹਾਂਜੀ। ਨਹੀਂ ਨਹੀਂ, ਵਿਹਲੇ ਰਹਿਣ ਨਾਲ ਡੈਡੀ ਜੀ ਚੰਗਾ ਆ। ਵਿਹਲੇ ਵੀ ਤੁਹਾਨੂੰ ਪਤਾ ਘਰੇ ਕੀ ਕਰਨਾ ਹੁੰਦਾ ਵਾ ਸਾਰਾ ਦਿਨ। ਹਾਂਜੀ। ਚਲੋ ਠੀਕ ਆ ਫਿਰ ਡੈਡੀ ਜੀ, ਦੱਸਿਓ ਫਿਰ ਮੈਨੂੰ ਹੈਂ ਘਰੇ ਜਾ ਕੇ, ਨਾਲੇ ਮੰਮੀ ਨਾਲ ਵੀ ਕਰਾਇਓ ਗੱਲ। ਹਾਂਜੀ ਹਾਂਜੀ, ਚਲੋ ਠੀਕ ਜੀ, ਓਕੇ। ਚਲੋ ਹੁਣ ਮੈਂ ਡੈਡੀ ਨੂੰ ਤਾਂ ਕੋਈ ਨਾ ਕੋਈ ਬਹਾਨਾ ਮਾਰਨਾ ਸੀ, ਤੇ ਜੇ ਡੈਡੀ ਜੀ ਨੂੰ ਕਿਤੇ ਸੱਚ ਪਤਾ ਲੱਗ ਗਿਆ ਨਾ ਵੀ ਇਹ ਕੰਮ ਤੇ ਤੇ ਜਾਂਦੇ ਹੀ ਨਹੀਂ ਆ ਕਿਤੇ, ਰਹਿੰਦੇ ਹੀ ਘਰ ਵਾ, ਤੇ ਫੇਰ ਪਤਾ ਨਹੀਂ ਕੀ ਬਣੇ। ਚਲੋ ਕੋਈ ਨਹੀਂ, ਪਤਾ ਤੇ ਕਿਤੇ ਕਰਨਗੇ ਹੀ।
ਲਾਈਟ ਤੇ ਚੰਗੀ ਆ ਉਦਾਂ ਇਹਨਾਂ ਦੀ। ਚੱਲ ਇਹ ਆ ਵੀ ਰਾਤ ਨੂੰ ਪਤਾ ਲੱਗੂਗਾ ਹੁਣ। ਉੱਪਰਲੀਆਂ ਵੀ ਮੇਰਾ ਇਰਾਦਾ ਚਿੱਟੀਆਂ ਹੀ ਪਵਾ ਦਈਏ। ਚੱਲ ਕੋਈ ਨਹੀਂ, ਮੰਗਣਾ ਵਾ ਪੈਸੇ ਇਹਨਾਂ ਕੋਲ ਫਿਰ ਪਵਾ ਲਿਆਉਂਦੇ ਆ।
ਕੀ ਕਰਨ ਦੇ ਆ?
ਉਹ ਆਹ ਲਾਈਟਾਂ ਜਿਹੀਆਂ ਲਵਾ ਕੇ ਲਿਆਂਦੀਆਂ ਸੀ ਤੇ ਉਹ ਵੇਖਣ ਡਿਆ ਸੀ ਮੈਂ।
ਅੱਛਾ। ਨਹੀਂ ਲੱਗਦੀ ਤੇ ਵੈਸੇ ਵਾਹਵਾ ਹੀ ਆ।
ਆਹ ਹੁਣ ਰਾਤ ਨੂੰ ਪਤਾ ਲੱਗੂਗਾ ਜੇ ਕਿਤੇ ਗਏ ਤੇ। ਉਦਾਂ ਤਾਂ ਇਹ ਧੁੰਦ ਧੰਦ ਨਹੀਂ ਲੱਭਦੀ ਇਹਨਾਂ।
ਚਲੋ ਇਹ ਤੇ ਗੱਲ ਹੈ ਹੀ ਆ। ਤੇ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਸੀ ਇੱਕ।
ਕੀ ਆ?
ਮੈਂ ਡੈਡੀ ਜੀ ਨੂੰ ਕੀਤਾ ਸੀ ਪਿੰਡ ਫੋਨ, ਹੁਣੇ ਕਰਕੇ ਹੀ ਆਈ ਆ। ਆਲੋ ਨਾਲੇ ਫੋਨ ਆਪਣਾ।
ਅੱਛਾ।
ਤੇ ਉਹ ਆਖਣ ਦੇ ਸੀ ਕਿ ਕੋਈ ਗੱਲ ਨੀ, ਮੈਂ ਕੰਮ ਦਾ ਪਤਾ ਕਰੂੰਗਾ ਕਿਤੇ।
ਕਹਿੰਦੇ ਸੀ?
ਹਾਂਜੀ।
ਉਹ ਚੱਲ ਕੋਈ ਉਹਨਾਂ ਨੂੰ ਕਿਹਾ ਸੌਖਾ ਜਿਹਾ ਲੱਭਿਓ, ਮੇਰੇ ਕੋਲ ਨਹੀਂ ਉਹ ਭਾਰਾ ਕੰਮ ਹੋਣਾ ਕਿਤੇ ਵੀ।
ਹੁਣ ਜਿਹੜਾ ਕੰਮ ਉਹ ਕੰਮ ਤੇ ਕਰਨਾ ਹੀ ਪੈਣਾ ਆ, ਭਾਵੇਂ ਭਾਰਾ ਤੇ ਭਾਵੇਂ ਹੌਲਾ ਆ, ਜੇ ਕਰੋਗੇ ਤੇ ਫੇਰ ਹੀ ਆ।
ਮੈਨੂੰ ਨਹੀਂ ਉਹ ਪਤਾ, ਮੈਂ ਬਹਿਣ ਵਾਲਾ ਹੀ ਕਰਨਾ ਹੀ।
ਮੈਨੂੰ ਤੇ ਇੱਕ ਤੁਹਾਡੀ ਨਹੀਂ ਸਮਝ ਆਉਂਦੀ, ਜੇ ਕਿਤੇ ਇਹੋ ਹੀ ਪਹਿਲਾਂ ਕਿਤੇ ਲੱਗੇ ਹੁੰਦੇ ਤੇ ਹੁਣ ਆਹ ਨੌਬਤ ਨਹੀਂ ਸੀ ਆਉਣੀ।
ਉਹ ਚੱਲ ਕੋਈ ਗੱਲ ਨਹੀਂ, ਉਹਨਾਂ ਕਿਹਾ ਲੱਭੋ ਤੇ ਸਹੀ, ਫਿਰ ਵੇਖ ਲਾਂਗੇ ਕਿਹੜਾ ਵਾ ਕੰਮ ਕਿਹੜਾ ਨਹੀਂ।
ਮੇਰੀ ਇੱਕ ਗੱਲ ਸੁਣ ਲਓ ਧਿਆਨ ਦੇ ਨਾਲ, ਡੈਡੀ ਜੀ ਜਿਹੜਾ ਵੀ ਕੰਮ ਕਰਨਗੇ ਨਾ, ਜਿਹੜਾ ਵੀ ਲੱਭਣਗੇ, ਉੱਥੇ ਲੱਗਣਾ ਪੈਣਾ ਜੇ। ਮੁੜ ਕੇ ਨਾ ਆਖੋ ਕਿ ਮੈਂ ਆਹ ਕੰਮ ਕਰਨਾ ਨਹੀਂ ਹੈ, ਚਾਹੇ ਕਿੱਦਾਂ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੱਗ ਜਾਂਗੇ।
ਨਾਲੇ ਮੇਰੀ ਇੱਕ ਗੱਲ ਹੋਰ ਸੁਣੋ।
ਹੂੰ।
ਮੰਮੀ ਜੀ ਹੁਣੀ ਕਹਿੰਦੇ ਸੀ ਨਾ ਘਰੇ ਵੀ ਤੁਹਾਨੂੰ ਵੱਖ ਕਰ ਦੇਣਾ ਹੈ, ਚਾਹੇ ਕਿੱਦਾਂ ਆ।
ਆਹੋ।
ਉਹਨਾਂ ਨੂੰ ਕਿਹਾ ਹੋਣਾ ਵਾ ਨਾ ਵੱਖ ਤੇ ਹੋ ਜਾਓ ਚੁੱਪ ਕਰਕੇ, ਕੋਈ ਗੱਲ ਨਹੀਂ।
ਆਹੋ, ਉਹ ਤੇ ਕਹਿੰਦੇ ਹੀ ਆ। ਉਹ ਅਜੇ ਨਹੀਂ ਉਹਨਾਂ ਨੂੰ ਕਹਿਣਾ, ਪਹਿਲਾਂ ਮਿਲ ਤੇ ਲੈਣ ਦੇ ਕਿਤੇ ਨਾ ਕਿਤੇ ਕੰਮ।
ਕੰਮ ਮਿਲ ਜਾਣਾ, ਮੈਨੂੰ ਪਤਾ ਵਾ ਡੈਡੀ ਜੀ ਦਾ, ਉਹਨਾਂ ਨੇ ਪਤਾ ਕਰ ਹੀ ਦੇਣਾ ਵਾ ਕਿਤੇ ਨਾ ਕਿਤੇ। ਉਹਨਾਂ ਦੇ ਆਲੇ ਦੁਆਲੇ ਸਾਰੇ ਜਾਣ ਪਛਾਣ ਵਾ ਲਾਗੇ ਬੰਨੇ।
ਚੱਲ ਕੋਈ ਗੱਲ ਨਹੀਂ, ਮੈਨੂੰ ਕਹਿਣਗੇ ਹੁਣ ਤੇ ਫਿਰ ਕਹਿ ਦਾਂਗੇ ਉਹਨਾਂ ਨੂੰ ਵੀ ਜਾਓ ਕਰ ਦੋ ਵੱਖ ਕਰਨਾ ਵਾ।
ਤੇ ਨਾਲੇ ਉਹਨਾਂ ਨੇ ਜੇ ਲਵਾਇਆ ਵੀ ਨਾ ਤੇ ਘੱਟੋ ਘੱਟ 20-25 ਹਜ਼ਾਰ ਤੇ ਲਵਾਉਣਾ ਉਹਨਾਂ ਨੇ, ਥੋੜੇ ਪੈਸੇ ਤੇ ਕਿਤੇ ਨਹੀਂ ਲਵਾਉਣਾ ਉਹਨਾਂ ਨੇ, ਵੇਖ ਲਿਓ ਭਾਵੇਂ।
ਉਹ ਆਹੋ ਫੇਰ ਤੇ ਠੀਕ ਵਾ, ਚੱਲ 20-25 ਹਜ਼ਾਰ ਤੇ ਲਵਾਉਣਗੇ ਤੇ।
ਤੇ 20-25 ਹਜ਼ਾਰ ਰੁਪਈਆ ਤਾਂ ਥੋੜਾ ਵਾ ਮਹੀਨੇ ਦਾ।
ਕੋਈ ਗੱਲ ਨਹੀਂ, ਜੇ ਹੁਣ ਮੈਨੂੰ ਕਹਿਣਗੇ ਨਾ ਵੀ ਵੱਖ ਹੋਣ ਨੂੰ ਫੇਰ ਕਹਿਣ ਡਿਆ ਵਾ।
ਵਿੱਚੋਂ 10,000 ਦਾ ਖਰਚਾ ਕੱਢ ਕੇ ਤਾਂ ਵੀ 15,000 ਬਚ ਜਾਇਆ ਕਰਨਾ ਸਾਨੂੰ।
ਕੋਈ ਉਹਨਾਂ ਨੂੰ ਇਹ ਤਾਂ ਨਹੀਂ ਦੱਸਤਾ ਵੀ ਕਿਤੇ ਪਹਿਲਾਂ ਕੰਮ ਤੇ ਨਹੀਂ ਕਰਦਾ ਕੋਈ ਵੀ।
ਉਹ ਨੀ ਗਾ ਮੈਂ ਦੱਸਿਆ ਹਾਲੇ।
ਅੱਛਾ।
ਮੈਂ ਕਿਹਾ ਕਿ ਪਹਿਲਾਂ ਕੰਮ ਤੇ ਜਾਂਦੇ ਸੀ, ਪਰ ਉੱਥੇ ਥੋੜੀ ਜਿਹੀ ਸੈਲਰੀ ਘੱਟ ਸੀ।
ਆਹੋ। ਚੱਲ ਆ ਵੀ ਵਧੀਆ ਕੀਤਾ, ਮੈਂ ਕਿਤੇ ਪਹਿਲਾਂ ਕਹਿ ਤਾਂ ਦਿੱਤਾ ਉਹਨਾਂ ਨੂੰ।
ਤੇ ਓਨੇ ਕੁ ਨਾਲ ਗੁਜ਼ਾਰਾ ਨੀ ਗਾ ਹੁੰਦਾ, ਤੇ ਮੈਂ ਤਾਂ ਕਹਿੰਦੀ ਵੀ ਚੱਲ ਜਿੱਥੇ ਕਿਤੇ ਵਧੀਆ ਕੰਮ ਆ ਉਹ ਲੱਭ ਦਿਓ, ਤੇ ਕਹਿੰਦੇ ਕਿ ਕੋਈ ਨੀ ਪਤਾ ਕਰ ਦਿੰਦੇ ਆ।
ਚੱਲ ਕੋਈ ਗੱਲ ਨਹੀਂ, ਚੱਲ ਜਿਆ ਕਰਾਂਗੇ ਫਿਰ।
ਤੇ ਜਾਣਾ ਪੈਣਾ ਜੇ ਹੁਣ, ਇਹ ਵੇਖ ਲਓ।
ਉਹ ਚੱਲ ਜਾਂਗਾ ਭਰਾ, ਚੱਲ ਜਾਂਗਾ ਜਿੱਥੇ ਲਵਾਊਗਾ ਉਹ।
ਚਲੋ ਠੀਕ ਆ ਫਿਰ, ਆਉਂਦਾ ਡੈਡੀ ਜੀ ਦਾ ਫੋਨ, ਮੈਂ ਦੱਸਦੀ ਤੁਹਾਨੂੰ ਬਾਅਦ ਚ।
ਆਹੋ।
ਜੋਤ ਲਿਆ ਮੈਂ ਛਲਾ ਦਾਂ ਨਾਲ ਤੇਰੇ।
ਨਹੀਂ ਮੰਮੀ, ਥੋੜਾ ਹੀ ਕਰਨਾ ਵਾ, ਲੈ ਉਹਦਾ ਜ਼ਿਆਦਾ ਆਈ ਆ, ਮੈਂ ਕਿਹਾ ਚੱਲ ਥੋੜਾ ਜਿਹਾ ਛਿੱਲ ਲੈਣੀ ਆ ਬੈਠੀ ਬੈਠੀ ਤੇ ਫਿਰ ਬਾਅਦ ਚ ਵਰਤਿਆ ਜਾਊਗਾ।
ਅੱਛਾ, ਮੇਰੀ ਗੱਲ ਸੁਣ, ਮੈਂ ਜੋ ਤੈਨੂੰ ਪੁੱਛਣਾ ਸੀ ਵੀ ਲੀਨ ਨੂੰ ਕਿੱਥੇ ਪਾਉਣਾ ਵਾ ਸਕੂਲ?
ਹਾਂਜੀ। ਸੋਚਣ ਦੇ ਆ ਮੰਮੀ ਜੀ, ਕਹਿੰਦੇ ਸੀ ਜਿੱਥੇ ਬੱਚੇ ਜਾਂਦੇ ਆ ਪਹਿਲਾਂ ਲਾਗੋਂ ਗੁਆਂਢੋਂ, ਉੱਥੇ ਪਾ ਦਿੰਦੇ ਆ ਵੀ ਚੱਲ ਨਾਲੇ ਉਹਦਾ ਜੀਅ ਲੱਗਾ ਰਹੂਗਾ, ਤੇ ਕਹਿੰਦੇ ਸੀ ਸਕੂਲ ਵਧੀਆ ਵਾ।
ਹਾਂ, ਮੈਂ ਤਾਂ ਆਪ ਤੈਨੂੰ ਇਹੋ ਗੱਲ ਹੀ ਕਹਿਣੀ ਸੀ ਵੀ ਆ ਵੇਖ ਲਾਗੇ ਸਕੂਲ ਵਾ ਨਾਲੇ ਸੰਤ ਕਬੀਰ, ਤੇ ਨਾਲੇ ਬੱਚੇ ਆਂਢ ਗੁਆਂਢ ਦੇ ਸਾਰੇ ਉੱਥੇ ਜਾਂਦੇ ਆ।
ਹਾਂਜੀ। ਹਾਂਜੀ ਹਾਂਜੀ।
ਤੇ ਦੂਜੀ ਗੱਲ ਇਹ ਆ ਵੀ ਮਸ਼ੀਨ ਦਾ ਖਹਿੜਾ ਛੱਡ ਦਿਆ ਕਰ, ਘੱਟ ਕਰਿਆ ਕਰ ਉਹ ਕੰਮ, ਤੇ ਹੁਣੇ ਇਹਨੂੰ ਪੜਾਇਆ ਕਰ, ਕਿਉਂ ਵੀ ਬੱਚੇ ਦੀ ਨੀਂਹ ਬਾਝੇ ਨਾ ਤੇ ਫੇਰ ਨਿਆਣਾ ਖਤਾ ਨਹੀਂ ਖਾਂਦਾ, ਫੇਰ ਤੁਰਿਆ ਰਹਿੰਦਾ ਵਾ, ਤੇ ਸਿਰੋਂ ਤੋਂ ਹੀ ਨਿਆਣਾ ਢਿੱਲਾ ਹੋਵੇ ਤੇ ਮੁੜ ਕੇ ਨੀ ਉਹ ਪੌੜੀ ਚੜਦਾ।
ਠੀਕ। ਠੀਕ ਹੈ। ਹਾਂਜੀ ਹਾਂਜੀ। ਹਾਂਜੀ। ਕੋਈ ਨੀ। ਨਹੀਂ ਨਹੀਂ, ਕੋਈ ਨੀ, ਮੈਂ ਤੇ ਪੜ੍ਹਾਉਣੀ ਆ, ਕੋਸ਼ਿਸ਼ ਤੇ ਇਹੀ ਕਰਨੀ ਆ। ਕੋਈ ਨੀ, ਘੱਟ ਕਰ ਲਿਆ ਕਰੂੰਗੀ ਕੰਮ, ਮੈਂ ਪੜ੍ਹਾ ਲਿਆ ਕਰੂੰਗੀ ਉਹਨੂੰ, ਕੋਈ ਗੱਲ ਨੀ।
ਆਹੋ, ਉਹਦੇ ਵੱਲ ਥੋੜਾ ਜਿਹਾ ਧਿਆਨ ਦੇ, ਉਹਦਾ ਹੁਸ਼ਿਆਰ ਵਾ ਉਹ, ਕੋਈ ਗੱਲ ਨੀ ਉਹਨੇ ਪੜ੍ਹ ਲਿਆ ਕਰਨਾ, ਜਿਹੜਾ ਉਹਨੂੰ ਸਕੂਲੋਂ ਕੰਮ ਮਿਲਿਆ ਨਾ ਉਹਨੇ ਕਰ ਲਿਆ ਕਰਨਾ ਵਾ।
ਹਾਂਜੀ। ਹਾਂਜੀ ਹਾਂਜੀ।
ਹਾਂ, ਤੇ ਹੋਰ ਕੀ ਕਰਨ ਦੇ ਜੋਬਨ ਹੁਣੀ?
ਕੁਛ ਨੀ, ਬਾਹਰ ਹੀ ਗਏ ਸੀ ਮੈਨੂੰ ਲੱਗਦਾ ਮੋਟਰ ਤੇ ਹੀ, ਤੇ ਮੈਂ ਇੱਧਰ ਨੂੰ ਆ ਗਈ ਆ, ਮੈਂ ਕਿਹਾ ਚੱਲ ਤੁਸੀਂ ਇੱਧਰ ਬੈਠੇ ਸੀ।
ਅੱਛਾ, ਜੋਤ ਗੋਭੀ ਬਣਾ ਲਾ ਅੱਜ।
ਠੀਕ ਹੈ ਮੰਮੀ ਜੀ।
ਮੰਮੀ, ਮੈਂ ਨਾ ਗੱਲ ਕਰਨੀ ਤੁਹਾਡੇ ਨਾਲ ਇੱਕ।
ਗੱਲ ਕਰਨੀ ਕਰ, ਕਿਹੜੀ ਗੱਲ ਆ?
ਉਹ ਗੱਲ ਉਹੀ ਜਿਹੜੀ ਜੋਬਨ ਨਹੀਂ ਉਦਣ ਕਹਿਣ ਡਿਆ ਵੀ ਮੈਂ ਵੱਖ ਹੋਣਾ ਵਾ, ਤੇ ਉਹਨਾਂ ਕਿਹਾ ਹੋ ਜਾਓ ਜੇ ਹੋਣਾ ਵਾ ਤੇ।
ਹਾਂ, ਤੈਨੂੰ ਸ਼ਰਮ ਤੇ ਨਹੀਂ ਆਉਂਦੀ ਇਹ ਗੱਲ ਕਹਿੰਦੇ ਆ?
ਉਹ ਮੰਮੀ, ਸ਼ਰਮ ਵਾਲੀ ਗੱਲ ਕੋਈ ਨਹੀਂ ਆ, ਅਸਲ 'ਚ ਨਾ ਮੈਂ ਲੱਭ ਲਿਆ ਵਾ ਕੰਮ।
ਸਾਰਾ ਦਿਨ ਤਾਂ ਘਰ ਰਹਿਣਾ ਵਾ ਤੇ ਕੰਮ ਕਿੱਥੋਂ ਮਿਲ ਗਿਆ ਤੈਨੂੰ?
ਉਹ ਕੰਮ ਵੀ ਮਿਲ ਜਾਣਾ ਵਾ, ਥੋੜੇ ਦਿਨ ਹੀ ਆ। ਰੁਪਿੰਦਰ ਨੇ ਕੀਤਾ ਆਪਣੇ ਪਿੰਡ ਫੋਨ ਡੈਡੀ ਨੂੰ, ਤੇ ਉਹਨੇ ਕਿਹਾ ਵਾ ਵੀ ਮੈਂ ਕੰਮ ਲੱਭ ਦਿੰਨਾ ਵਾ।
ਅੱਛਾ, ਹੂੰ,
ਤੇ ਉਹਨਾਂ ਨੇ ਕਿਹਾ ਵਾ 20-25 ਹਜ਼ਾਰ ਤੇ ਤੁਹਾਨੂੰ ਕੰਮ ਲੱਭ ਦਿੰਨਾ ਵਾ, ਤੇ ਇੱਕ ਦੋ ਦਿਨ ਚ ਉਹਨਾਂ ਦੱਸ ਦੇਣਾ ਵਾ ਤੇ ਮੈਂ ਜਾਣ ਡਿਆ ਬਣਾ ਵਾ। ਉਹਨਾਂ ਕਿਹਾ ਹੋਣਾ ਵੱਖ ਤੇ ਹੋ ਜਾਓ।
ਅੱਛਾ, ਇਹ ਹੁਣ ਤੁਹਾਨੂੰ ਡਰਾਵੇ ਦੇਣ ਡਿਆ ਵਾ। ਵੇ ਨਖੱਤਿਆ, ਇਹੋ ਹੀ ਪਿਓ ਕੰਮ ਆਉਣਾ ਵਾ।
ਓਏ ਉਹ ਇਹ ਪਿਓ ਨੇ ਤਾਂ ਕਦੀ ਕਿਹਾ ਹੀ ਨਹੀਂ ਮੈਂ ਤੈਨੂੰ ਕਿਤੇ ਲਵਾ ਦਿੰਨਾ ਵਾ, ਇਹ ਤਾਂ ਗਾਲੀ ਪੈਂਦਾ ਰਿਹਾ ਮੇਰੇ।
ਤੇਰੇ ਕੰਮ ਹੀ ਏਦਾਂ ਦੇ ਸੀ ਤੇ ਉਹਨੇ ਗਾਲੀ ਪੈਣਾ ਸੀ ਤੈਨੂੰ। ਉਹ 20-25 ਹਜ਼ਾਰ ਤੇ ਰਖਾਉਣ ਡਿਆ, ਕੁੜੀ ਆਪਣੀ ਤੇ ਰਖਾਈ ਨਾ ਗਈ, ਕਿਸੇ ਪ੍ਰਾਈਵੇਟ ਸਕੂਲ 'ਚ ਰਖਾ ਦਿੰਦਾ।
ਓਏ ਉਹਨੂੰ ਨਾਂ ਲਵਾਇਆ ਹੋਊਗਾ ਉਹਨਾਂ ਨੇ।
ਲਵਾਇਆ ਨਹੀਂ ਉਹਨਾਂ ਨੇ।
ਜੇ ਜੋਬਨ ਵਾ ਤੇ ਜਦੋਂ ਇਹ ਕੰਮ ਕਰਦਾ ਟਰੈਕਟਰ ਨਾਲ, ਉਦੋਂ ਮੈਨੂੰ ਨਹੀਂ ਦੱਸ ਸਕਦਾ ਵੀ ਚੱਲ ਤੂੰ ਵੀ ਮਾੜਾ ਮੋਟਾ ਕਰੀ ਜਾ ਤੇ ਤੈਨੂੰ ਵੀ ਦੇਈ ਜਾਊਂਗਾ।
ਵੱਡੀ ਗੱਲ ਇਹ ਆ, ਅਸੀਂ ਮਾਂ ਪਿਓ ਚੰਗੇ ਨਹੀਂ ਲੱਗਦੇ, ਹੁਣ ਉਹ ਮੰਮੀ ਡੈਡੀ ਆ, ਉਹੋ ਹੀ ਚੰਗੇ ਲੱਗਣੇ ਆ।
ਉਹਨਾਂ ਨੇ ਜਦੋਂ ਲਵਾ ਦੇਣਾ ਤੇ ਫਿਰ ਉਹੀ ਚੰਗੇ ਲੱਗਣੇ ਆ।
ਚੱਲ ਲੱਗਦੇ ਰਹਿਣ, ਪੈਲੀ ਪੂਲੀ ਨਹੀਂ ਮਿਲਣੀ, ਜਾਂ ਕਰ ਨੌਕਰੀ ਤੇ ਖਾ।
ਕਿਉਂ ਪੈਲੀ ਕਿਉਂ ਨਹੀਂ ਮਿਲਣੀ? ਮੇਰੇ ਹਿੱਸੇ ਤੇ ਬਣਦੀ ਆ ਇੱਥੇ।
ਉਹ ਪਿਓ ਤੇਰਾ ਨਹੀਂ ਮੰਨਦਾ, ਆਂਦਾ ਜਿੰਨਾ ਚਿਰ ਮੈਂ ਜਿੰਨਾ ਮੈਂ ਕੱਖ ਨਹੀਂ ਦੇਣਾ, ਮੈਂ ਤਾਂ ਮਰ ਕੇ ਬਣਾਈ ਆ। ਤੁਸੀਂ ਹੁਣੇ ਮਰਜ਼ੀਆਂ ਕਰਨ ਡੈ ਪਏ ਜੇ ਆਪਣੀਆਂ।
ਮੰਮੀ, ਮੇਰੀ ਗੱਲ ਸੁਣੋ, ਜਦੋਂ ਜੋਬਨ ਨੇ ਤੁਹਾਨੂੰ ਇਹ ਗੱਲ ਕਹੀ ਸੀ ਉਦੋਂ ਤੁਸੀਂ ਝੱਟ ਮੰਨ ਗਏ ਵੀ ਚੱਲ ਵੇਖ ਲੈ ਆਪਣੀ ਮਰਜ਼ੀ ਵੇਖ ਲੈ, ਤੇ ਜੇ ਮੈਂ ਅੱਜ ਤੁਹਾਨੂੰ ਕਹਿਣ ਡਿਆ ਵਾਂ ਤੇ ਉਦੋਂ ਕਹਿਣ ਡੇ ਤੈਨੂੰ ਕੁਛ ਵੀ ਨਹੀਂ ਮਿਲਣਾ, ਡੈਡੀ ਨਹੀਂ ਮੰਨਦਾ।
ਵੇ ਜੋਬਨ ਨੂੰ ਅਸੀਂ ਕੀ ਕਿਹਾ ਸੀਗਾ, ਉਹਨੂੰ ਵੀ ਸਮਝਾਇਆ ਸੀ ਵੀ ਲੋਕੀ ਬਾਹਰ ਗੱਲਾਂ ਕਰਨਗੇ, ਜੇ ਤੁਹਾਡਾ ਟਾਈਮ ਦੋਵਾਂ ਭਰਾਵਾਂ ਦਾ ਲੰਘਣ ਡਿਆ ਤਾਂ ਕੱਢੀ ਜਾਓ।
ਉਹ ਮੈਨੂੰ ਇਹ ਗੱਲ ਦਾ ਨਹੀਂਗਾ ਪਤਾ, ਜਿਹੜੀ ਇੱਥੋਂ ਆਉਂਦੀ ਆ ਮੈਨੂੰ ਉਹ ਦੇ ਦਿਓ ਪੈਲੀ, ਤੇ 3 ਕਿੱਲੇ ਮੈਨੂੰ ਉੱਥੋਂ ਆਉਂਦੇ ਆ। 5 ਕਿੱਲਿਆਂ ਦੀ ਮੈਂ ਫਸਲ ਦੇ ਵੀ ਪੈਸੇ ਰੱਖਣੇ ਆ ਤੇ ਜਿਹੜੇ ਨੌਕਰੀ ਤੋਂ ਮਿਲਣੇ ਉਹ ਵੀ ਨਹੀਂ ਤੁਹਾਨੂੰ ਦਿਆ ਕਰਨਾ ਕੋਈ।
ਆਪਣੇ ਪਿਓ ਨਾਲ ਗੱਲ ਕਰ, 2 ਕਿੱਲੇ ਤੇਰੇ ਨਾਂ ਹੁਣੇ ਹੀ ਲਵਾਵੇ ਉਹ।
ਉਹ ਮੈਨੂੰ ਨਹੀਂ ਇਹ ਗੱਲ ਦਾ ਪਤਾ, ਤੁਸੀਂ ਕਰੋ ਜਾ ਕੇ ਗੱਲ।
ਮੈਨੂੰ ਕੋਈ ਲੋੜ ਨਹੀਂ ਗੱਲ ਕਰਨ ਦੀ ਤੇ ਨਾ ਮੈਂ ਕਰਨੀ ਆ। ਵੱਖ ਤੂੰ ਹੋਣਾ ਵਾ ਤੇ ਤੂੰ ਕਰ ਗੱਲ। ਤੇ ਨਾਲੇ ਹਾਂ ਦੱਸ ਦੇ ਪੁੱਤ ਵੀ 3 ਕਿੱਲੇ ਮੈਨੂੰ ਉੱਥੋਂ ਵੀ ਆਉਂਦੇ, ਉਹ 3 ਕਿੱਲੇ ਵੀ ਮੈਂ ਲਿਆਉਣੇ ਆ।
ਮੈਨੂੰ ਇਸ ਗੱਲ ਦਾ ਨਹੀਂ ਪਤਾ। ਓਏ ਉਹ ਰੁਪਿੰਦਰ ਦੇ ਨਾਂ ਹੀ ਆ, ਲਿਆਉਣੇ ਕਾਹਦੇ ਆ, ਉਹ ਤੇ ਆਏ ਆ।
ਆਹ ਆਹ ਜਾਂਦਿਆਂ ਤੈਨੂੰ ਦੇ ਦੇਣੇ ਆ। ਅਜੇ ਉਹ ਚੰਗੇ ਭਲੇ ਘੋੜੇ ਵਰਗੇ ਬੈਠੇ ਦੋਵੇਂ ਜੀ ਤੇ ਤੁਹਾਨੂੰ ਉਹ ਪੈਲੀ ਦੇ ਦੇ ਲੱਗੇ ਆ। ਹੱਦ ਹੋ ਗਈ ਤੇਰੇ ਵਾਲੀ।
ਮੈਨੂੰ ਇਹ ਗੱਲ ਦਾ ਨਹੀਂ ਪਤਾ, ਗੱਲ ਕਰਕੇ ਤੇ ਮੈਨੂੰ ਦੱਸੋ।
ਮੈਨੂੰ ਕੋਈ ਲੋੜ ਨਹੀਂ ਗੱਲ ਕਰਨ ਦੀ। ਲੈ ਜੋਤ, ਤੁਸੀਂ ਮੈਨੂੰ ਆਂਦੇ ਜੇ ਵੀ ਮੰਮੀ ਤੂੰ ਨਹੀਂ ਉਹਨੂੰ ਕੁਝ ਕਹਿੰਦੀ, ਮੈਂ ਉਹਨੂੰ ਕੀ ਕਵਾਂ? ਤੇਰੇ ਹੁੰਦਿਆਂ ਕਿੰਨੀਆਂ ਗੱਲਾਂ ਮੈਨੂੰ ਸੁਣਾ ਗਿਆ ਵਾ।
ਮੰਮੀ ਜੀ, ਨਾ ਤੇ ਅਸੀਂ ਲਵਲੀ ਨੂੰ ਮਾੜਾ ਕਹਿੰਦੇ ਆ, ਨਾ ਤੁਹਾਨੂੰ ਤੇ ਨਾ ਹੀ ਰੁਪਿੰਦਰ ਨੂੰ। ਅਸੀਂ ਸ਼ੁਰੂ ਤੋਂ ਹੀ ਸਾਰੇ ਇਹੀ ਚਾਹੁੰਦੇ ਸੀ ਵੀ ਉਹ ਕੋਈ ਕੰਮਕਾਰ ਕਰੇ, ਤੇ ਜੇ ਹੁਣ ਉਹਦੇ ਸਹੁਰੇ ਕਹਿੰਦੇ ਆ, ਲਵਾਉਂਦੇ ਆ ਕਿਤੇ, ਤੇ ਲਵਾਉਣ ਦੋ, ਸਾਨੂੰ ਕੀ ਆ।
ਪੁੱਤ, ਤੂੰ ਤੇ ਇਹ ਗੱਲ ਕਹਿਤੀ ਵੀ ਸਹੁਰੇ ਲਵਾਉਂਦੇ ਆ ਤਾਂ ਲਵਾਉਣ ਦੋ। ਇੱਥੋਂ ਚੱਲ ਜੂਗਾ ਵੀ ਮੈਂ ਕੰਮ ਤੇ ਲੱਗਣਾ, ਉੱਥੇ ਜਾ ਕੇ ਕੋਈ ਕੰਮ ਨਾ ਕਰੂ, ਢਾਣੀਆਂ ਦੇ ਵਿੱਚ ਕਦੀ ਉੱਥੇ ਖਲੋਤਾ ਰਹੂ ਤੇ ਕਦੀ ਉੱਥੇ। ਸਹੁਰਿਆਂ ਨੂੰ ਥੋੜਾ ਕੱਲ ਨੂੰ ਕਿਸੇ ਨੇ ਕਹਿਣਾ, ਮਾਂ ਪਿਓ ਨੂੰ ਕਹਿਣਾ ਵੀ ਮਾਂ ਪਿਓ ਅੰਨਾ ਹੀ ਘਰੋਂ ਘਲਾਤਾ।
ਮੰਮੀ ਜੀ, ਹੁਣ ਇਹਦਾ ਆਪਣਾ ਦਿਮਾਗ ਆ ਨਾ ਵੀ ਇਹਨੇ ਕਿੰਨਾ ਕੁ ਸੋਚਣਾ ਵਾ। ਹੁਣ ਜੇ ਸੋਚੀਏ, ਅਸੀਂ ਤੇ ਗੱਲ ਸ਼ੁਰੂ ਤਾਂ ਕੀਤੀ ਸੀ ਵੀ ਚੱਲ ਹਿਸਾਬ ਕਿਤਾਬ ਵੱਖਰਾ ਰਹੂਗਾ, ਇਹਨੂੰ ਪਤਾ ਹੋਊਗਾ ਕਿ ਮੈਂ ਖਰਚਾ ਕਿੱਥੋਂ ਕਰਨਾ ਵਾ ਤੇ ਕਿੰਨਾ ਕਰਨਾ ਵਾ, ਪਰ ਇਹ ਤੇ ਗੱਲ ਹੀ ਹੋਰ ਪਾਸੇ ਨੂੰ ਲੈ ਗਿਆ ਵਾ।
ਤੂੰ ਆਪ ਸਿਆਣੀ ਆ, ਜਦੋਂ ਕੁਵਾਰਾ ਸੀ ਉਦੋਂ ਕਿਸੇ ਕੰਮ ਨੂੰ ਹੱਥ ਨਹੀਂ ਲਾਇਆ, ਹੁਣ ਆਂਦਾ ਵੀ 2 ਕਿੱਲੇ ਮੈਨੂੰ ਦੇ ਦੋ। 2 ਕਿੱਲੇ ਦੇ ਇਹਨੂੰ ਦੇ ਤੇ ਕੱਲ ਨੂੰ ਜਿਹੜੀ ਤੁਸੀਂ ਕੋਈ ਚੀਜ਼ ਬਣਾਈ ਇਹਨੇ ਉਹ ਚੋਂ ਵੀ ਹਿੱਸਾ ਮੰਗਣਾ ਜੇ। ਇਹ ਤੁਸੀਂ ਆਪਣਾ ਪੜਿਆ ਆਪ ਵਿਚਾਰ ਲਓ, ਮੁੜ ਕੇ ਨਾ ਕਿਹੋ ਵੀ ਮੰਮੀ ਡੈਡੀ ਗਲਤ ਸੀਗੇ।
ਮੰਮੀ ਜੀ, ਜਿੱਦਾਂ ਵੀ ਕਰਦਾ ਵਾ ਨਾ ਕਰ ਲੈਣ ਦੋ, ਅਸੀਂ ਲੜਾਈ ਨਹੀਂ ਚਾਹੁੰਦੇ। ਜੇ ਅਸੀਂ ਲੜਨਾ ਹੀ ਹੁੰਦਾ ਤੇ ਸਾਨੂੰ ਲੋੜ ਹੀ ਨਹੀਂ ਸੀ ਗੱਲ ਸ਼ੁਰੂ ਕਰਨ ਦੀ, ਅਸੀਂ ਤੇ ਪਹਿਲਾਂ ਹੀ ਹਿੱਸੇ ਮੰਗ ਲੈਣੇ ਸੀ। ਤੁਹਾਡੇ ਸਾਹਮਣੇ ਅਸੀਂ ਚੁੱਪ ਕਰਕੇ ਰਹੀ ਜਾਂਦੇ ਹਾਂ। ਹੁਣ ਵੀ ਇਹਨਾਂ ਨੇ ਤਾਂ ਕਰਕੇ ਇਹ ਫੈਸਲਾ ਲਿਆ ਵਾ ਵੀ ਕੱਲ ਨੂੰ ਅਸੀਂ ਲੀਨ ਨੂੰ ਸਕੂਲੇ ਪਾਉਣਾ ਵਾ, ਮੁੜ ਕੇ ਕਹਿਣਾ ਤੁਹਾਡੀ ਕੁੜੀ ਤੇ ਇੰਨੇ ਖਰਚੇ ਹੋਏ, ਹੁਣ ਮੇਰੇ ਨਿਆਣਿਆਂ ਵਾਰੀ ਵੀ ਦਿਓ।
ਪੁੱਤ, ਜਦੋਂ ਨਿਆਣੇ ਘਰ ਹੋਏ ਆ ਤੇ ਖਰਚੇ ਵੀ ਤਾਂ ਘਰੋਂ ਹੀ ਹੋਣੇ ਆ, ਭਲਕੇ ਇਹਨਾਂ ਦੇ ਨਿਆਣੇ ਹੋਣਗੇ ਤਾਂ ਉਹਨਾਂ ਦੇ ਖਰਚੇ ਨਹੀਂ ਅਸੀਂ ਘਰੋਂ ਕਰਨੇ।
ਪਤਾ ਨਹੀਂ ਮੰਮੀ ਹੁਣ ਇਹਦਾ ਦਿਮਾਗ ਕੀ ਆਂਦਾ ਵਾ। ਤੁਸੀਂ ਕਰ ਲਿਓ ਡੈਡੀ ਨਾਲ ਗੱਲ ਜਿੱਦਾਂ ਵੀ ਹੋਊਗਾ, ਤੇ ਬਾਕੀ ਵੇਖ ਲਓ ਹੈਂ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ।
ਚੱਲ ਕੋਈ ਨਹੀਂ, ਮੈਂ ਵੇਖ ਲੈਨੀ, ਸੋਚਨੇ ਵਿਚਾਰਨੇ ਵੀ ਕੀ ਕਰਨਾ ਗਾੜੀ।
ਮੈਂ ਕਰ ਲਾਂ ਕੰਮ ਹੈ, ਨਾਲੇ ਲੀਨ ਨੂੰ ਵੇਖਾਂ।
ਕਰ ਲਾ ਕਰ ਲਾ।
ਜੋਬਨ, ਮੈਨੂੰ ਇੱਥੇ ਬਿਠਾ ਗਿਆ, ਆਪ ਕਿੱਥੇ ਚੱਲ ਗਿਆ?
ਹਾਂਜੀ ਡੈਡੀ। ਉਹ ਬਸ ਮੈਂ ਆ ਗਿਆ ਵਾਂ। ਆ ਨਾ ਇਹਦੇ ਵਿੱਚ ਸਾਰਾ ਹਿਸਾਬ ਵਾ।
ਅੱਛਾ।
ਲਵਲੀ ਦੇ ਵਿਆਹ ਤੋਂ ਬਾਅਦ ਜਿੰਨੇ ਵੀ ਪੈਸੇ ਲੱਗੇ, ਜੋ ਵੀ ਬਚਿਆ ਹਨਾ ਸਾਰਾ, ਫਿਰ ਵੀ ਤੁਹਾਨੂੰ ਮੂੰਹ ਜ਼ਬਾਨੀ ਦੱਸ ਦੇਣਾ, ਤੁਸੀਂ ਇੱਕ ਵਾਰੀ ਵੇਖ ਲਿਓ।
ਅੱਛਾ। ਹਾਂ ਹਾਂ। ਠੀਕ ਆ।
ਇਹ ਲਵਲੀ ਦੇ ਵਿਆਹ ਤੋਂ ਪਹਿਲਾਂ ਜਦੋਂ ਪਰਚੀਆਂ ਸੁੱਟੀਆਂ ਵਾ, ਉਦੋਂ ਸਾਡੇ ਕੋਲ 14.5 ਲੱਖ ਰੁਪਈਆ ਸੀ ਤੇ 5.5 ਲੱਗਾ ਲਵਲੀ ਦੇ ਵਿਆਹ ਦੇ ਵਿੱਚ, ਇਹ ਸੋਨਾ ਹਲਵਾਈਆਂ ਦਾ ਤੇ ਗੁਰਦੁਆਰਾ ਸਾਹਿਬ ਦਾ ਸਾਰਾ ਵਿੱਚੇ ਪਾ ਕੇ, ਤੇ ਉਸ ਤੋਂ ਬਾਅਦ ਸਾਡੇ ਕੋਲ ਹੁਣ ਬਚਿਆ ਜੇ 9 ਲੱਖ ਰੁਪਈਆ, ਜਿਹੜਾ ਸਾਂਝੇ ਖਾਤੇ 'ਚ ਪੈਲੀ ਵਾਲਾ ਹਿਸਾਬ।
ਹੂੰ ਹੂੰ। ਠੀਕ ਆ। ਹਾਂ। ਉਹ ਵਿੱਚੇ ਪਾ ਕੇ, ਠੀਕ ਆ। ਅੱਛਾ। ਠੀਕ ਆ।
ਠੀਕ ਆ, ਉਹ 9 ਲੱਖ ਜਿਹੜਾ ਤੁਹਾਡੇ ਖਾਤੇ 'ਚ ਹੀ ਆ।
ਉਹ ਮੇਰੇ ਖਾਤੇ 'ਚ।
ਤੇ ਹੁਣ ਤੁਸੀਂ ਵੇਖ ਲਿਓ, ਜੇ ਤੇ ਉਹ ਕਢਾਉਣਾ ਕਢਾਉਣਾ ਜੋ ਵੀ ਕਰਨਾ ਆਪਣੇ ਹਿਸਾਬ ਨਾਲ ਕਰ ਲਿਓ।
ਉਹ ਚੱਲ ਪੁੱਤ, ਇੱਦਾਂ ਕਰਦੇ ਆ ਵੀ ਉਹਨੂੰ ਰਹਿਣ ਦਿੰਦੇ ਆ ਸਾਂਝੇ ਖਾਤੇ 'ਚ ਹੀ।
ਆਹੋ।
ਠੀਕ ਹੈ ਕਿ ਨਹੀਂ? ਜੇ ਤੁਸੀਂ ਨਹੀਂ ਅੱਡ ਹੋਣਾ ਤਾਂ ਫਿਰ ਰਹਿਣ ਦਿੰਦੇ ਆ, ਤੇ ਜੇ ਕੰਮ ਚੱਲਣ ਡਿਆ ਫਿਰ ਚਲਾਈ ਜਾਓ ਤੁਸੀਂ ਭਰਾ ਭਰਾ।
ਉਹ ਆਹੋ, ਇਦਾਂ ਕਰ ਲਓ ਤੁਸੀਂ, ਇਦਾਂ ਕਰ ਲਓ।
ਅੱਡ ਕਿਉਂ ਨਹੀਂ ਹੋਣਾ?
ਅੱਗੇ ਤੇ ਜੋਬਨ ਕਹਿੰਦਾ ਸੀ ਨਾ ਖਰਚਾ ਵੱਖੋ ਵੱਖ ਕਰ ਲਈਏ, ਉਹ ਨਿੱਕਾ ਮੁੰਡਾ ਤੁਹਾਡਾ ਮੇਰੇ ਵੱਲ ਗਿਆ ਸੀ।
ਕੀ ਕਹਿੰਦਾ ਵਾ?
ਉਹ ਕਹਿੰਦਾ ਵਾ ਵੀ ਮੇਰਾ ਸਹੁਰਾ ਮੈਨੂੰ ਨੌਕਰੀ ਦਵਾਉਣ ਡਿਆ ਵਾ।
ਅੱਛਾ।
ਤੇ ਉਹ ਵੀ 25-30 ਹਜ਼ਾਰ ਰੁਪਈਆ ਮਹੀਨੇ ਦੀ ਸੈਲਰੀ ਹੋਊਗੀ।
ਲਵਲੀ ਕਹਿੰਦਾ?
ਲਵਲੀ ਆਂਦਾ, ਤੇ ਜੇ ਤੁਸੀਂ ਮੰਮੀ ਆਪਣਾ ਹਿੱਸਾ ਵੀ ਕੱਢਣਾ ਵਾ ਤੇ 2 ਕਿੱਲੇ ਤੇ ਮੇਰੇ ਇੱਥੋਂ ਬਣਦੇ ਹੀ ਆ, 2 ਕਿੱਲੇ ਮੈਨੂੰ ਇੱਥੋਂ ਦਿਓ ਤੇ 3 ਕਿੱਲੇ ਆਂਦਾ ਵੀ ਮੇਰੀ ਘਰ ਦੀ ਦੇ ਨਾਂ ਉੱਥੋਂ ਆ ਜ਼ਮੀਨ ਦੇ ਨਾਂ ਇਹਦੇ। ਬੰਦਾ ਪੁੱਛੇ ਲੋਕਾਂ ਨੂੰ, ਖਰੇ ਅਕਲ ਮੌਤ ਹੀ ਹੈ ਨੀਗੀ। ਜਦੋਂ ਇਹਦਾ ਭਰਾ ਹੈਗਾ ਤੇ ਕੁੜੀ ਦੇ ਨਾਂ ਜ਼ਮੀਨ ਕੌਣ ਲਵਾਉਂਦਾ ਵਾ?
ਰਮਨ, ਇਹ ਤੇ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ ਵਾ, ਕੀ ਪਤਾ ਹੈ ਵੀ ਆ ਕਿ ਨਹੀਂ।
3 ਮੈਨੂੰ ਉੱਥੋਂ ਆ ਜਾਣੇ, 2 ਮੈਨੂੰ ਇੱਥੋਂ, 5 ਕਿੱਲੇ ਹੋ ਜਾਣੇ ਆ। ਨਾਲੇ ਤਾਂ 5 ਕਿੱਲਿਆਂ ਦੇ ਆਂਦਾ ਮੈਂ ਫਸਲ ਵੇਚਿਆ ਕਰੂੰਗਾ, ਪੈਸੇ ਰੱਖਿਆ ਕਰੂੰ ਤੇ ਨਾਲੇ ਮੈਂ ਨੌਕਰੀ ਕਰੂੰ।
ਉਹ ਰਮਨ, ਇਹਨੇ ਖਾਣੀ ਵਾ ਉੱਥੋਂ ਛਿੱਤਰ, ਇਹ ਤੈਨੂੰ ਮੈਂ ਦੱਸਦਾ। ਭਰਾ ਜੀਂਦਿਆਂ ਹੋਇਆ ਕਿਹੜਾ ਵਾ ਪਿਓ ਜਿਹੜਾ ਆਪਣੀ ਕੁੜੀ ਨੂੰ 3 ਕਿੱਲੇ ਦੇ ਦੂਗਾ?
ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਨੀਗਾ ਪਤਾ, ਆਹ ਜੋੜੇ ਤੇਰੇ ਗਾੜੀ ਹੱਥ, ਆਪਣੇ ਪਿਓ ਨਾਲ ਜਾ ਕੇ ਗੱਲ ਕਰ ਤੇ ਉਹਦੇ ਕੋਲ ਹਿੱਸਾ ਮੰਗ, ਮੇਰੇ ਕੋਲ ਨਾ ਮੰਗ ਹਿੱਸਾ।
ਤੁਹਾਡੇ ਕੋਲ ਆਇਆ ਸੀਗਾ?
ਨਾ, ਮੇਰੇ ਕੋਲ ਨਹੀਂ ਪਤਾ ਆਇਆ, ਨਾ ਤੇ ਮੈਨੂੰ ਪਤਾ ਹੀ, ਉਹਨੇ ਤਾਂ ਗੱਲ ਹੀ ਕੀਤੀ ਹੈ ਵੀ ਮੇਰਾ ਸਹੁਰਾ ਰਖਾਉਣ ਡਿਆ ਜਾਂ ਕਿੱਦਾਂ ਕਿੱਦਾਂ ਨਹੀਂ।
ਜੋਤ ਨੂੰ ਪੁੱਛੀ, ਜੋਤ ਲਾਗੇ ਬੈਠੀ ਸੀ ਮੇਰੇ।
ਅੱਛਾ।
ਕਿੱਦਾਂ ਮੈਨੂੰ ਗੱਲਾਂ ਕਰਕੇ ਆਇਆ ਵਾ।
ਵੇਖ ਲਓ ਡੈਡੀ, ਮੈਂ ਤੁਹਾਨੂੰ ਸਾਰਾ ਹਿਸਾਬ ਦੱਸਤਾ ਜੇ, ਇਹ ਚੋਂ ਪੜ੍ਹ ਲਿਓ, ਜੇ ਥੋੜਾ ਬਹੁਤਾ ਵੀ ਘਾਟਾ ਵਾਧਾ ਹੋਊਗਾ ਤੇ ਮੈਨੂੰ ਦੱਸ ਦਿਓ, ਠੀਕ ਆ? ਬਾਕੀ ਮੈਂ ਤੁਹਾਨੂੰ ਇਹੋ ਦੱਸਣਾ ਸੀ, ਆ ਹੁਣ ਡੈਡੀ ਅੱਜ ਤੋਂ ਬਾਅਦ ਤੁਹਾਡੇ ਕੋਲ ਜੇ, ਤੁਸੀਂ ਵੇਖਣਾ ਵਾ।
ਉਹ ਗੱਲ ਵਾ ਪੁੱਤ ਏਦਾਂ ਵੀ ਉਦਣ ਤੂੰ ਮੈਨੂੰ ਦੱਸੀਆਂ ਸੀ ਨਾ ਵੀ ਗੱਲਾਂ ਵੀ ਡੈਡੀ ਅਸੀਂ ਅੱਡ ਹੋ ਜਾਣਾ, ਤੇ ਮੈਂ ਕੀਤੀਆਂ ਇਹਦੇ ਨਾਲ, ਤੇ ਇਹਨੇ ਫਿਰ ਉਹਦੀ ਕਲਾਸ ਲਾਈ ਹੋਊਗੀ ਤੇ ਉਹਨੇ ਫਿਰ
ਆਹੋ ਆਹੋ ਕੀਤੀ ਹੋਗੀ। ਆਹੋ
ਤੁਸੀਂ ਇੱਕੋ ਗੱਲ ਹੀ ਕਹੋ, ਤੁਸੀਂ ਕਹੋ ਵੀ ਪੈਲੀ ਮੈਂ ਨਹੀਂ ਦੇਣੀ ਤੈਨੂੰ, ਨੌਕਰੀ ਕਰ ਤੇ ਆਪਣਾ ਖਰਚਾ ਚਲਾਓ ਬਸ।
ਹੂੰ ਜੇ ਤੈਨੂੰ 3 ਕਿੱਲੇ ਤੇਰੇ ਸਹੁਰੇ ਦੇ ਦੇ ਤੇ ਉੱਥੇ ਚੱਲ ਜਾ।
ਉੱਥੇ ਚਲ ਜਾ ਜਾ। ਤੇ ਨਾਲੇ 25-30 ਹਜ਼ਾਰ ਤੇ ਆਂਦਾ ਸਹੁਰਾ ਲਵਾਉਣ ਡਿਆ ਵਾ, 25-30 ਹਜ਼ਾਰ ਦੋਵਾਂ ਜਣਿਆਂ ਨੂੰ ਥੋੜਾ ਵਾ।
ਮੈਨੂੰ ਤੇ ਸਮਝ ਨਹੀਂ
ਆਹੋ ਬਥੇਰੇ ਆ।
ਹੈਂ?
ਆਉਂਦੀ, ਕਹਿੰਦੇ ਸਾਡੀ ਕੁੜੀ ਬੜੀ ਪੜ੍ਹੀ ਲਿਖੀ ਆ ਤੇ ਉਹਨਾਂ ਕੁੜੀ ਨੂੰ ਨਹੀਂ ਰਖਾਇਆ ਤੇ ਇਹਨੂੰ ਰਖਾਤਾ, ਵੇਖੋ
ਆ ਵੇਖ ਲਓ।
ਇਹ ਤੇ ਇਹਦੇ ਕਹਿਣ ਦੀਆਂ ਹੀ ਗੱਲਾਂ ਵਾ,
ਗੱਲ।
ਉਹ ਜਾਊਗਾ ਤਾਂ ਫੇਰ ਹੀ ਪਤਾ ਲੱਗਣਾ ਵਾ।
ਜਾਊਗਾ ਤੇ ਫੇਰ ਹੀ ਆ ਨਾ।
ਓਏ ਓਏ, ਇਹ ਤਾਂ ਹੈ ਹੀ ਆ।
ਕੋਈ ਨਹੀਂ, ਤੁਸੀਂ ਬੈਠੋ, ਆ ਡੈਡੀ ਹੁਣ ਤੁਹਾਡੇ ਕੋਲ ਜੇ। ਹੈਂ।
ਚੱਲ ਕੋਈ ਨਹੀਂ, ਜਾ ਮੇਰਾ ਪੁੱਤ।
ਸਹੁਰੇ ਨੇ ਤੇ ਇੰਨਾ ਕੀ ਰਖਾਉਣਾ, ਸੱਸ ਤੇ ਉਦਣ ਮੈਨੂੰ ਗੱਲਾਂ ਕਰਨ ਡਈ ਵੀ ਕੰਮ ਵਾਲੀ ਰਖਾਓ ਤਾਂ ਉਹ ਕੰਮ ਕਰਿਆ ਕਰੂ, ਮੇਰੀ ਕੁੜੀ ਨੇ ਕੰਮ ਕੋਈ ਨਹੀਂ ਕਰਨਾ। ਇਹਨਾਂ ਦੀਆਂ ਜੜ੍ਹਾਂ ਵੱਢਣ ਡਏ ਵੀ ਨਖੱਤੇ। ਇਹਨੂੰ ਨਾ ਨਾ ਉਹਨਾਂ ਖੋਤੀਆਂ ਜੋਗੇ ਤੇ ਨਾ ਟੋਪੀਆਂ ਜੋਗੇ, ਕਿਸੇ ਕੰਮ ਜੋਗੇ ਵੀ ਨਹੀਂ ਰਹਿਣ ਦੇਣਾ। ਨਾ ਉਹਨਾਂ ਨੇ ਨਾ ਇਹਨੂੰ ਘਰ ਦਾ ਕੰਮ ਕਰਨ ਜੋਗੇ ਛੱਡਣਾ ਤੇ ਨਾ ਉੱਥੇ ਨੌਕਰੀ ਕਰਨ ਦੇਣੀ ਆ। ਇਹ ਤੁਰਿਆ ਫਿਰੂ ਸੜਕਾਂ ਤੇ ਇਦਾਂ ਹੀ ਲੂਰ ਲੂਰ, ਵੇਖਿਓ ਸਹੀ।
ਪਰ ਰਮਨ, ਜੇ ਉਹ ਕਹਿੰਦਾ ਵਾ ਨਾ ਤੇ ਇਹਨੂੰ ਅੱਡ ਕਰ ਹੀ ਦੇ ਫਿਰ। ਤੇ ਉਹ ਮੈਂ ਪੈਲੀ ਤੇ ਨਹੀਂ ਦਿੰਦਾ, ਪਰ ਹੁਣ ਇਹਨੂੰ ਘਰੋਂ ਤੇ ਥੋੜਾ ਬਹੁਤਾ ਦੇ ਕੇ ਕੱਢਣਾ ਪੈਣਾ ਕਿ ਨਹੀਂ?
ਅੱਡ ਪੈਲੀ ਕਿੱਦਾਂ ਦੇ ਦੋਗੇ ਇਹਨੂੰ? ਅਸੀਂ ਨਹੀਂ ਪੈਲੀ ਦੇਣੀ ਇਹਨੂੰ। ਤੇ ਕਿੱਥੇ ਕੱਢਣਾ? ਹਰਿਆਣਾ ਤੇ ਇੱਥੇ ਹੀ ਆ, ਇੱਥੇ ਨਿੱਤ ਕਲੇਸ਼ ਰਿਹਾ ਕਰਨਾ ਜੀ। ਵੱਖ ਕਰ ਦੋ ਬੇਸ਼ੱਕ ਇਹਨੂੰ।
ਫਿਰ ਮੈਂ ਦੋਵਾਂ ਨੂੰ ਬਿਠਾਲ ਕੇ ਕਹਿ ਦੂੰਗਾ ਵੀ ਮੈਂ ਨਾ ਪੈਲੀ ਦੇਣੀ ਜੇ ਤੇ ਨਾ ਮੇਰੇ ਕੋਲ ਜਿਹੜਾ 9 ਲੱਖ ਰੁਪਇਆ ਦੇਣਾ ਪਿਆ ਤੇ ਉਹ ਨਾ ਉਹ ਦੇਣਾ ਜੇ ਤੁਹਾਨੂੰ ਮੈਂ।
ਮੇਰੀ ਗੱਲ ਸੁਣੋ, ਤੁਸੀਂ ਤਾਂ ਕਰਨ ਦੇ ਜੇ ਭੋਲੀਆਂ ਗੱਲਾਂ। ਜੇ ਵੱਖਰੇ ਹੋਣਾ ਨਾ ਤਾਂ ਘਰ ਵੀ ਵੱਖਰਾ ਚਾਹੀਦਾ ਵਾ। ਇੱਕੋ ਰਸੋਈ ਆ, ਇਹੋ ਹੀ ਘਰ ਵਾ, ਇੱਥੇ ਵੇਖੇ ਕੰਜਰ ਖੇਡ ਰੋਜ਼ ਪਿਆ ਕਰਨੀ। ਕਦੀ ਉਹਨੇ ਕਹਿਣਾ ਉਹਨੇ ਖਲਾਰਾ ਪਾਤਾ, ਉਹਨੇ ਕਹਿਣਾ ਉਹਨੇ ਖਲਾਰਾ ਪਾਤਾ।
ਤੇ ਫਿਰ ਹੱਲ ਕਿੱਦਾਂ ਨਿਕਲੂਗਾ ਇਹ ਘਰ ਦਾ?
ਮੈਨੂੰ ਕੀ ਪਤਾ ਕੀ ਬਣਨਾ ਆ। ਤੇ ਨਾ ਮੈਂ ਨਾ ਉਦੋਂ ਮੰਨਦੀ ਤੇ ਨਾ ਇਹਨਾਂ ਦੋਵਾਂ ਜੀਆਂ ਨੂੰ ਕਹਿੰਦੀ ਤੇ ਨਾ ਇਹਦਾ ਵਿਆਹ ਹੁੰਦਾ। ਆ ਤੇ ਫਾਹ 'ਚ ਪੈ ਗਏ ਆ, ਨਾ ਤੈਨੂੰ ਕੁੜੀ ਨੂੰ ਕੁਛ ਕਹਿਣ ਜੋਗੇ ਸੀ।
ਮੈਂ ਜੋਬਨ ਨੂੰ ਉਦੋਂ ਕਿਹਾ ਵੀ ਸੀ, ਮੈਂ ਕਿਹਾ ਪੁੱਤ ਇਹਦੀ ਗੱਲ 'ਚ ਨਾ ਆਓ, ਨਾ ਆਓ, ਤੁਸੀਂ ਉੱਥੇ ਵੰਡ ਨੂੰ ਵੀ ਜਾਣਾ ਜੇ। ਤੇ ਕਹਿੰਦਾ ਡੈਡੀ ਕੋਈ ਗੱਲ ਨਹੀਂ।
ਮੈਂ ਹੀ ਉਹਨਾਂ ਨੂੰ ਕਿਹਾ, ਉਹ ਨਹੀਂ ਮੰਨਦੇ, ਮੈਂ ਹੀ ਕਿਹਾ ਵੀ ਨਖੱਤਾ ਆਂਦਾ ਵਾ ਮੈਂ ਉੱਥੇ ਕਰਾਉਣਾ ਤੇ ਚੱਲ ਵਿੱਚ ਹੋ ਕੇ ਤੇ ਕਰਾ ਦੂ। ਤੇ ਮੈਂ ਤਾਂ ਹੁਣ ਪਛਤਾਉਣ ਡਈ ਵੇਲੇ ਨੂੰ। ਆਪੇ ਤੇ ਕਰਾਇਆ ਨਾ ਤਾਂ ਉਹਦੇ ਮਾਂ ਪਿਓ ਨੂੰ ਦੱਸ ਸਕਦੇ, ਦੱਸਣਾ ਵੀ ਕੀ ਆ। ਮਾਂ ਤਾਂ ਉਦੋਂ ਫੋਨ ਤੇ ਇੰਨੀਆਂ ਇੰਨੀਆਂ ਗੱਲਾਂ ਕਰਨ ਡਈ ਸੀ, ਉਹਨੇ ਧੀ ਨੂੰ ਕੋਈ ਚੰਗੀ ਸਿੱਖਿਆ ਦੇਣੀ ਹੈ?